ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪਿੰਡਾਂ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਲੋਕਾਂ ਨੂੰ ਡੇਲੀ ਜ਼ਰੂਰਤ ਦੀਆਂ ਵਸਤਾਂ ਵਾਸਤੇ ਵੀ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਇਸੇ ਕਰਕੇ ਵੱਖ-ਵੱਖ ਐਨਜੀਓ, ਸਮਾਜ ਸੇਵੀ ਸੰਸਥਾਵਾਂ ਤੇ ਪੋਲੀਟੀਕਲ ਬੰਦਿਆਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਸੇ ਤਹਿਤ ਐਕਟ ਹਿਊਮਨ ਸੰਸਥਾ ਦੀ ਚੇਅਰਪਰਸਨ ਮੈਡਮ ਹਰਲੀਨ ਕੌਰ ਨੇ ਆਪਣੇ ਜਨਮਦਿਨ ਦੇ ਮੌਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਮਾਨ ਨੂੰ ਵੰਡ ਕੇ ਮਨੁੱਖਤਾ ਦੀ ਸੇਵਾ ਦੀ ਸੁੰਦਰ ਉਦਾਹਰਣ ਪੇਸ਼ ਕੀਤੀ ਹੈ। ਇਸ ਮੌਕੇ ਸੰਸਥਾ ਦੇ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਉਹ ਅਜਨਾਲੇ ਏਰੀਆ ਦੇ ਨਾਲ ਸੰਬੰਧਿਤ ਕਈ ਪਿੰਡਾਂ 'ਚ ਸੇਵਾ ਕਰ ਚੁੱਕੇ ਨੇ ਤੇ ਭਵਿੱਖ ਦੇ ਵਿੱਚ ਵੀ ਇਹ ਸੇਵਾ ਜਾਰੀ ਰਹੇਗੀ।
ਉਹ ਗੱਡੀ ਨਹੀਂ ਇੱਥੇ ਲੈ ਆਉਣਾ, ਮੋਟਰਸਾਈਕਲ ਤੇ। ਚੱਲ ਯਾਰ, ਤੂੰ ਚੱਲ ਯਾਰ, ਉਹ ਕਿੱਧਰ ਗਿਆ? ਤਿੰਨਾਂ ਦੇ ਟਾਰਚ ਦੇ।
ਇੱਧਰ ਆ ਜਾਓ ਪੁੱਤਰ, ਇੱਧਰ ਆ ਜਾਓ।
ਕਰਿਆਨਾ ਗੱਡੀ ਆ। ਹਾਂਜੀ। ਠਹਿਰੋ, ਠਹਿਰੋ ਇੱਕ ਮਿੰਟ। ਸੈਨੇਟਰੀ ਪੈਡ
ਹੈਗਾ, ਹੈਗਾ।
ਉੱਤੇ ਚੜ੍ਹ ਜਾ ਯਾਰ, ਉੱਤੇ ਚੜ੍ਹ ਜਾ, ਉੱਤੇ ਚੜ੍ਹ ਜਾ, ਮੈਂ ਜਾਣਾ ਉੱਤੇ।
ਦੋ ਪੈਕਟ ਦੇ ਦਿਓ।
ਆ ਜਾ, ਥੱਲੇ ਆ, ਥੱਲੇ ਆ। ਇਹ ਯਾਰ ਕ੍ਰੇਟ ਦੇ ਪਾਣੀ ਦਾ।
ਵੰਡ ਲਓ, ਵੰਡ ਲਓ, ਅੱਧਾ ਅੱਧਾ ਵੰਡ ਲਓ। ਵੰਡ ਲਓ ਬੀਬੀ ਜੀ, ਵੰਡ ਲਓ।
ਕਰਿਆਨਾ ਕੱਢ ਉੱਧਰੋਂ।
ਬਸ ਠੀਕ ਆ।
ਇਹ ਇੱਕ ਨਹੀਂ ਗਈ, ਇਹ ਪੰਜ ਛੇ ਹੈਗੀਆਂ ਜੀ।
ਇੱਕੋ ਦੇ ਨਾ, ਇੱਕ ਦੂਜਾ ਪਰਿਵਾਰ ਹੋਰ ਕਿਹੜਾ ਸੀ?
ਬੁਲਾਓ, ਇੱਥੇ ਲਿਆਓ। ਯਾਰ, ਕਰਿਆਨਾ ਬੁਲਾਓ।
ਇਹਨਾਂ ਨੂੰ ਦਿਓ, ਉਹਨਾਂ ਨੂੰ।
ਇੱਕ ਇੱਕ ਕੱਢ ਕੇ ਦਿਓ, ਇੱਕ ਇੱਕ।
ਵਿਚਾਰੀ ਨੂੰ ਇਹਨੂੰ ਸਾਰੀਆਂ ਚੀਜ਼ਾਂ।
ਲੈ ਬੇਟਾ, ਫੜੋ, ਫੜੋ। ਇਹਨਾਂ ਨੂੰ ਦਵਾਈਆਂ ਦੇ ਦੇ ਇੱਕ ਪੈਕਟ ਯਾਰ। ਇੱਕ ਕਰਿਆਨਾ ਹੋਰ ਦੇ, ਸੈਨੇਟਰੀ ਪੈਕ ਵੀ ਦੇ ਦਿਓ। ਇੱਕ ਕਰਿਆਨਾ ਹੋਰ ਦਿਓ। ਇਹ ਲਓ ਦਵਾਈ ਬੇਟਾ, ਲਓ ਦਵਾਈ।
ਦਵਾਈ ਦੱਸ ਦਿਓ ਨਾ ਕਾਹਦੀ ਆ।
ਉਹ ਸਾਰੀਆਂ ਚੀਜ਼ਾਂ ਦੀ ਯਾਰ, ਮੈਂ ਡਾਕਟਰ ਥੋੜਾ ਹਾਂ। ਯਾਰ, ਸੈਨੇਟਰੀ
ਉਹ ਹੁਣ ਇਹਨਾਂ ਨੇ ਸਾਰੀ ਹੀ
ਚੱਲ ਕੋਈ ਗੱਲ, ਚਾਰ ਪੰਜ ਜੋ ਮਿਲਦਾ ਉਹ
ਤੂੰ ਆਪਣੇ ਕਿਤੇ ਰੱਖ।
ਆ ਲਓ ਭੈਣ ਜੀ।
ਇਹ ਲੈ ਲਓ, ਆ ਲਓ ਫੜੋ।
ਹਾਂਜੀ, ਥੱਲੇ ਆ ਜਾ।
ਲਓ, ਠਹਿਰ, ਥੋੜਾ ਪਾਣੀ ਦੇ ਦਿਓ। ਪਾਣੀ। ਬੇਟਾ, ਵੰਡ ਲਿਓ ਪਾਣੀ। ਲੈ ਯਾਰ, ਲੈ।
ਤੁਹਾਨੂੰ ਕੀ ਚਾਹੀਦਾ? ਚੱਪਲ ਦੇ।
ਬੱਚੇ ਦੇ, ਬੱਚੇ ਵੱਡੀ ਹੋਣੀ।
ਰਾਸ਼ਨ ਹੋਰ ਨਹੀਂ ਹੈਗਾ, ਤੁਹਾਨੂੰ ਚੱਪਲ ਦਿੰਦੇ ਆ। ਭਾਜੀ, ਚੱਪਲਾਂ ਦਿਓ।
ਚੱਪਲਾਂ ਦਿਓ ਯਾਰ। ਚੱਪਲਾਂ, ਚੱਪਲਾਂ। ਆ ਲਓ ਫੜੋ ਜੀ। ਤੁਹਾਡਾ ਹੋ ਗਿਆ ਕੰਮ।
ਚੱਪਲਾਂ ਦੇ ਦਿਓ।
ਚੱਪਲਾਂ ਦਿਓ ਸਾਰੇ ਇੱਕ ਜਣਾ।
ਨਹੀਂ, ਚੱਪਲਾਂ ਨਹੀਂ ਇੱਧਰ ਹੈਗੀਆਂ। ਖੋਲੋ, ਉਧਰ ਅਗਲੀ ਗੱਡੀ ਜਾਓ, ਚੱਪਲਾਂ ਦਿੰਦੇ ਆ।
ਕੋਈ ਗਰੀਬ ਨਹੀਂ। ਦੇ ਚੱਪਲਾਂ ਦੇ ਯਾਰ, ਵੰਡ ਇੱਕ ਇੱਕ ਜੋੜਾ ਸਭ ਨੂੰ। ਲਾ ਲਾ, ਉਹ ਭਾਜੀ ਦੀ ਗੱਡੀ ਦੇ ਮਗਰ ਲਾ ਲਾ। ਭਾਜੀ, ਤੁਸੀਂ ਲਾਓ ਗੱਡੀ ਅੱਗੇ। ਉੱਥੇ ਖਲੋ।
ਕੀ ਚਾਹੀਦਾ ਮਾਤਾ ਤੈਨੂੰ? ਨਾਰਾਜ਼ ਨਹੀਂ ਛੱਡਣਾ। ਕੀ ਚਾਹੀਦਾ ਤੈਨੂੰ, ਦੱਸ।
ਚੱਲ ਯਾਰ, ਚੱਲ ਭਲਵਾਨ।
ਆ ਇਹਨੂੰ ਦਿਓ, ਗੁੜੀਆ ਨੂੰ ਚੱਪਲ ਦਿਓ। ਚਲੋ ਪੁੱਤਰਾ।
ਚਲੋ, ਚਲੋ, ਆਪ ਆਪੇ ਆ।
ਚਲੋ ਵੀ ਚਲੋ, ਚਲੋ।
7692।
ਅੰਦਰ ਜਾ ਕੇ ਵੇਖਣਾ ਅੰਦਰ।
ਤਰਪਾਲ ਦੀ ਲੋੜ ਹੈਗੀ? ਤਰਪਾਲ ਨਹੀਂ, ਬਹਿਣਾ ਨਹੀਂ ਜੀ, ਤੁਸੀਂ ਲਓ ਸਮਾਨ ਲਓ ਬਸ। ਚਾਹੀਦੀ ਹੋਰ?
ਜੇ ਤੇ ਲੋੜ ਹੈ ਲੋੜ ਕੰਮ ਹੈ ਜੀ।
ਲੋੜ ਹੈ ਤੇ ਨਹੀਂ
ਕਿਉਂ ਨਹੀਂ?
ਮੱਛਰਦਾਨੀ ਦੇ ਦੋ, ਨਹੀਂ ਤਾਂ।
ਮੱਛਰਦਾਨੀ ਚਾਹੀਦੀ?
ਚਲੋ, ਚਲੋ।
ਚਲੋ ਜੀ।
ਆਹ ਤੇ ਗੱਲ ਹੋਈ ਨਾ, ਜਦੋਂ ਨਹੀਂ ਲੋੜ ਅਗਲਾ ਆਂਹਦਾ ਮੈਨੂੰ
ਪੈਡ ਲੋੜ ਹੀ ਨਹੀਂ ਇਹਨਾਂ ਨੂੰ।
ਚਲੋ।
ਆਹ ਬੱਚਿਆਂ ਨੂੰ, ਭੈਣਾਂ ਵਾਸਤੇ।
ਚਲੋ।
ਇੱਥੇ ਖਿਲਾਰ ਕੇ ਦੇ ਦਿੰਦੇ ਆ।
ਆ ਲਓ ਜੀ ਰਾਸ਼ਨ। ਹੋਰ ਕੀ ਚਾਹੀਦਾ ਤੁਹਾਨੂੰ? ਰਾਸ਼ਨ ਹੀ ਚਾਹੀਦਾ ਇਕੱਲਾ? ਇੱਕ ਤਰਪਾਲ ਵੀ ਦੇ ਦਿਓ।
ਤਰਪਾਲ ਦੀ ਲੋੜ ਆ, ਫੇਰ ਲਓ।
ਜੇ ਲਓ, ਤਰਪਾਲ ਦੀ ਲੋੜ ਆ ਤੇ ਲਓ। ਹਾਂਜੀ, ਵੇਖੋ ਕੋਠਾ ਕੱਚਾ ਤੇ ਲਓ, ਨਹੀਂ ਤੇ ਨਾ ਲਓ। ਦੇ ਦਿਓ ਜੀ, ਦੇ ਦਿਓ। ਇੱਕ ਰਾਸ਼ਨ ਇੱਧਰ। ਜਿਹਦੀ ਕੋਠਾ ਕੱਚਾ ਉਹ ਲਿਓ ਤਰਪਾਲ। ਹੋਰ ਬੜੀ ਜਨਤਾ ਪਈ ਐ, ਐਵੇਂ ਨਜਾਇਜ਼ ਨਾ ਲਿਓ। ਚਲੋ ਪਿੱਛੇ ਹੋ ਜਾਓ ਮਾਤਾ ਜੀ, ਲੈ ਲੈਣ ਤੁਸੀਂ ਜਾਓ। ਤੁਸੀਂ ਜਾਓ, ਜਾਓ ਹੁਣ ਜਾਓ, ਪਿੱਛੇ ਹੋ ਜਾਓ। ਤੁਹਾਡੇ ਬੱਚਾ ਹੈਗਾ ਛੋਟਾ ਕੋਈ? ਤੁਹਾਡੇ ਬੱਚੇ ਜਾਓ ਫਿਰ। ਬੱਚੇ ਦੁੱਧ ਦਾ ਪੈਕਟ ਜੀ, ਸੁੱਕਾ ਦੁੱਧ। ਲਓ ਜੀ, ਆ ਲਓ।
ਆ ਇੱਧਰ ਕੀ ਲੈਣਾ ਬਾਪੂ?
ਚੱਪਲ ਦਿਓ ਬਾਪੂ ਨੂੰ ਇੱਕ। ਬਸ ਠੀਕ ਹੈ ਬਾਪੂ, ਬਸ ਠੀਕ ਹੈ ਜੀ, ਚਲੋ ਜੀ। ਹੋਰ ਕੋਈ ਜਿਹੜਾ ਉਹ ਦੱਸੋ ਤੁਹਾਨੂੰ ਜਿਹੜਾ।
ਬੱਚੇ ਵਾਸਤੇ। ਆ ਲੈ ਬਾਪੂ ਤਰਪਾਲ ਫੜ। ਉਹ ਜੁੱਤੀ ਫੜ ਨਾਲ।
ਫੜ ਲਈ, ਨਹੀਂ ਫੜ ਲਈ, ਨਹੀਂ ਫੜ ਲਈ। ਚੱਪਲ ਫੜੋ ਤੁਸੀਂ। ਰਾਸ਼ਨ ਨਹੀਂ ਮਿਲਿਆ। ਸਾਹਿਬ ਜੀ, ਰਾਸ਼ਨ।
ਇਹ ਨਹੀਂ ਪੁੱਤ, ਇਹ ਨਹੀਂ ਦੇਣਾ। ਚਲੋ ਆਓ, ਚਲੋ ਆਓ।
ਥੋੜਾ ਥੱਲੇ ਰੱਖਿਓ, ਲਿਵਿੰਗ ਨੂੰ ਵੀ ਭੇਜ ਦਾਂਗੇ। ਹਾਂਜੀ ਸਰ, ਪਹਿਲਾਂ ਵੀ ਸਮਾਨ ਲੈ ਕੇ ਗਏ ਸੀਗੇ ਹੜ੍ਹ ਪੀੜਤਾਂ ਦੇ ਲਈ, ਤੇ ਕਿਹੜੀ ਸੰਸਥਾ ਤੁਹਾਡੀ ਤੇ ਅੱਜ ਕੀ ਲੈ ਕੇ ਚੱਲੇ ਹੋ ਦੂਸਰੀ ਵਾਰ?
ਅਸੀਂ ਐਕਟ ਹਿਊਮਨਸ ਸੰਸਥਾ ਹੈਗੀ ਹੈ, ਜਿਨ੍ਹਾਂ ਦੀ ਚੇਅਰਪਰਸਨ ਹੈਗੇ ਆ ਮੈਡਮ ਹਰਲੀਨ, ਇਹ ਸਰਦਾਰ ਗੁਰਦੀਪ ਸਿੰਘ ਜੀ ਦੀ ਡਾਟਰ ਨੇ, ਲੁਧਿਆਣੇ ਹੁੰਦੇ ਨੇ। ਬਹੁਤ ਸੇਵਾ ਭਾਵ ਹੈ ਇਹਨਾਂ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਮਾਨ ਭੇਜਿਆ, ਅੱਜ ਅਸੀਂ ਦੋ ਗੱਡੀਆਂ ਭਰ ਕੇ ਲੈ ਕੇ ਚੱਲੇ ਹਾਂ, ਜਿਹਦੇ ਵਿੱਚ ਸੁੱਕਾ ਦੁੱਧ, ਮੱਛਰਦਾਨੀਆਂ, ਚੱਪਲਾਂ, ਪੁਰਾਣੇ ਥੋੜ੍ਹੇ ਜਿਹੇ ਕੱਪੜੇ, ਜੀਨਸ ਵਗੈਰਾ, ਹੋਰ ਸਾਡੇ ਕੋਲ ਓਡੋਮੋਸ, ਬੈਟਰੀਆਂ, ਤਰਪਾਲਾਂ, ਜੋ ਸਾਡੇ ਕੋਲ ਉਹਨਾਂ ਨੇ ਭੇਜਿਆ ਸੀ ਲੈ ਕੇ ਚੱਲੇ ਹਾਂ। ਤੁਹਾਨੂੰ ਇੱਕ ਗੱਲ ਸੁਣੋ, ਲੋਕੀ ਆਪਣਾ ਜਨਮਦਿਨ ਮਨਾਉਂਦੇ ਕਲੱਬਾਂ 'ਚ ਜਾ ਕੇ, ਲੋਕੀ ਆਪਣਾ ਜਨਮਦਿਨ ਮਨਾਉਂਦੇ ਕੇਕ ਕੱਟ ਕੇ। ਇਹ ਅੱਜ ਬੇਟੀ ਦੀ ਰੱਬ ਵੱਡੀ ਉਮਰ ਕਰੇ, ਅੱਜ ਇਹਨਾਂ ਦਾ, ਮੈਡਮ ਦਾ, ਹਰਲੀਨ ਕੌਰ ਜੀ ਦਾ ਜਨਮਦਿਨ ਹੈ। ਉਹਨਾਂ ਨੇ ਆਪਣੇ ਜਨਮਦਿਨ ਦੇ ਉੱਤੇ ਇਹ ਸੇਵਾ ਚੁੱਕੀ ਕਿ ਅੱਜ ਸਮਾਨ ਭੇਜਿਆ। ਕਹਿੰਦੇ, "ਅੰਕਲ, ਅੱਜ ਮੇਰਾ ਜਨਮਦਿਨ ਹੈ, ਮੈਂ ਇਹ ਸਮਾਨ ਭੇਜ ਰਹੀ ਹਾਂ ਤੇ ਅੱਜ ਵੰਡ ਕੇ ਆਓ।" ਰੱਬ ਇਹਨਾਂ ਦੀ ਲੰਮੀ ਉਮਰ ਕਰੇ। ਅਸੀਂ ਇਹ ਸਮਾਨ ਲੈ ਕੇ ਚੱਲੇ ਹਾਂ।
ਪਹਿਲਾਂ ਕਿੱਥੇ ਗਏ ਸੀ, ਅੱਜ ਕਿੱਥੇ ਜਾ ਰਹੇ ਹੋ, ਕਿਹੜੇ ਇਲਾਕੇ 'ਚ?
ਅਸੀਂ ਪਹਿਲਾਂ ਗਏ ਸੀ ਅਜਨਾਲੇ ਵਾਲੀ ਸਾਈਡ ਤੇ, ਤੇ ਉੱਥੇ ਅਸੀਂ ਸਮਾਨ ਦੇ ਕੇ ਆਏ ਸੀ। ਹੁਣ ਅਸੀਂ ਦੇਖਿਆ ਕਿ ਅਜਨਾਲੇ ਵੱਲ ਤਾਂ ਬਹੁਤ ਸੰਗਤ ਤੁਰੀ ਹੋਈ ਆ, ਟਰੱਕਾਂ ਦੀਆਂ ਲਾਈਨਾਂ ਲੱਗੀਆਂ। ਸਾਨੂੰ ਰਾਤੀ ਕੱਲ੍ਹ ਫੋਨ ਆਇਆ ਸੀ ਡੇਰਾ ਬਾਬਾ ਨਾਨਕ ਤੋਂ, ਉਹ ਕਹਿੰਦੇ ਜੀ ਪਤਾ ਲੱਗਾ ਹੋਣਾ ਉਹਨਾਂ ਨੇ YouTube ਤੇ ਦੇਖਿਆ ਹੋਣਾ, ਉਹ ਕਹਿੰਦੇ, "ਭਾਜੀ, ਥੋੜ੍ਹਾ ਸਮਾਨ ਇੱਧਰ ਲੈ ਕੇ ਆਓ, ਲੋਕਾਂ ਨੂੰ ਬੜੀ ਹੈਗੀ।" ਅਸੀਂ ਹੁਣ ਇੱਥੇ ਦੇ ਡੇਰੇ ਸਾਰੇ ਅਸੀਂ ਕਵਰ ਕਰਨ ਚੱਲੇ ਹਾਂ। ਉੱਥੇ ਕੈਂਪ ਵੀ ਲੱਗੇ ਹੋਏ ਆ, ਕੋਸ਼ਿਸ਼ ਕਰਾਂਗੇ ਕੁਝ ਸਮਾਨ ਕੈਂਪ 'ਚ ਦਿਆਂਗੇ, ਕੁਝ ਸਮਾਨ ਅਸੀਂ ਜਾ ਕੇ ਡੇਰਿਆਂ ਤੇ ਦਿਆਂਗੇ।